ਪੰਜਾਬ ਸੂਬੇ ਅੰਦਰ ਵੱਡੇ ਪੱਧਰ ਤੇ ਹੋ ਰਹੀਆਂ ਗਊ ਹੱਤਿਆਵਾਂ ਦੇ ਵਿਰੋਧ ਵਿੱਚ ਸਮੂਹ ਹਿੰਦੂ ਜਥੇਬੰਦੀਆਂ ਵੱਲੋਂ ਸੂਬੇ ਵਿੱਚ ਜ਼ਿਲ੍ਹਾ ਪੱਧਰੀ ਤੇ ਡੀਸੀ ਦਫ਼ਤਰਾਂ ਦੇ ਬਾਹਰ 16 ਦਸੰਬਰ ਨੂੰ ਕੀਤੇ ਜਾਣ ਵਾਲੇ ਰੋਸ ਪ੍ਰਦਰਸ਼ਨ ਸੰਬੰਧੀ ਸ਼ਿਵ ਸੈਨਾ ਹਿੰਦੁਸਤਾਨ ਦੇ ਕੌਮੀ ਪ੍ਰਧਾਨ ਪਵਨ ਗੁਪਤਾ ਦੀ ਪ੍ਰਧਾਨਗੀ ਹੇਠ Mohali ਵਿਖੇ ਹਿੰਦੂ ਸੰਗਠਨਾਂ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਸਤੀਸ਼ ਕੁਮਾਰ ਸ਼ਰਮਾ, ਰਾਸ਼ਟਰੀ ਪ੍ਰਧਾਨ ਗਊ ਰੱਖਿਆ ਦਲ ਯੂਥ, ਸੂਬਾ ਪ੍ਰਧਾਨ ਅਰਵਿੰਦ ਗੌਤਮ, ਸ਼ਿਵ ਸੈਨਾ ਹਿੰਦੁਸਤਾਨ ਤੇ ਹੋਰ ਹਿੰਦੂ ਸੰਗਠਨਾਂ ਦੇ ਨੇਤਾ ਮੌਜੂਦ ਰਹੇ।
ਗਊ ਹੱਤਿਆ ਬੰਦ ਕਰੋ! ਗਊ ਹੱਤਿਆ ਬੰਦ ਕਰੋ! ਗਊ ਹੱਤਿਆ ਬੰਦ ਕਰੋ!
बांग्लादेश के हिंदुओं को इंसाफ, बांग्लादेश के हिंदुओं को इंसाफ, गौ माता।
ਸਮੂਹ ਹਿੰਦੂ ਸੰਗਠਨਾਂ ਦੀ ਪੂਰੇ ਪੰਜਾਬ ਦੇ ਵਿੱਚ ਮੀਟਿੰਗ ਹੋ ਰਹੀ ਹੈ। ਉਸੇ ਕੜੀ ਦੇ ਤਹਿਤ ਅੱਜ Mohali ਵਿਖੇ ਸਮੂਹ ਹਿੰਦੂ ਸੰਗਠਨਾਂ ਦੀ ਬੈਠਕ ਹੋਈ ਹੈ ਔਰ ਜਿਹੜਾ ਸਮੂਹ ਹਿੰਦੂ ਸੰਗਠਨਾਂ ਨੇ ਗਊ ਹੱਤਿਆ ਕਾਂਡ, ਗਊ ਤਸਕਰੀ ਦੇ ਖਿਲਾਫ 16 ਦਸੰਬਰ 2024 ਨੂੰ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਬਾਹਰ 12 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ ਰੋਸ ਧਰਨਾ ਦੇਣ ਦਾ ਫੈਸਲਾ ਕੀਤਾ ਹੈ, ਉਸੇ ਸੰਬੰਧੀ ਇਹ ਬੈਠਕ ਹੋਈ ਹੈ, ਜਿਸ 'ਚ ਅਸੀਂ ਸਾਰੇ ਸਮੂਹ ਹਿੰਦੂ ਲੀਡਰ ਸਾਹਿਬਾਨ ਸ਼ਾਮਲ ਹੋਏ ਹਾਂ ਔਰ ਇਹ ਫੈਸਲਾ ਹੋਇਆ Mohali ਦੇ ਵਿੱਚ ਵੀ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸਾਰੇ ਹਿੰਦੂ ਸੰਗਠਨ ਮਿਲ ਕੇ ਇੱਥੇ ਡਿਪਟੀ ਕਮਿਸ਼ਨਰ ਦੇ ਬਾਹਰ, ਦਫ਼ਤਰ ਦੇ ਬਾਹਰ ਧਰਨਾ ਦੇਣਗੇ। ਹੁਣ ਐਲਾਨ ਹੋਇਆ ਕਿ ਗਊਸ਼ਾਲਾ ਫੇਸ 1 ਤੋਂ ਇਹ ਸਾਰਾ ਰੋਸ ਮਾਰਚ ਚੱਲੇਗਾ ਔਰ ਇਹ ਮੇਰੇ ਖਿਆਲ 10 ਔਰ 11 ਦੇ ਵਿੱਚ ਲੋਕ ਇਕੱਠੇ ਹੋ ਜਾਣਗੇ। 11 ਵਜੇ ਸਹੀ ਰੋਸ ਮਾਰਚ ਤੁਰ ਪਏਗਾ ਔਰ ਇਹ 12 ਵਜੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਰੋਸ ਧਰਨੇ ਦੇ ਵਿੱਚ ਤਬਦੀਲ ਹੋ ਜਾਏਗਾ। 2 ਵਜੇ ਤੱਕ ਧਰਨਾ ਦਿੱਤਾ ਜਾਏਗਾ ਔਰ ਡਿਪਟੀ ਕਮਿਸ਼ਨਰ ਨੂੰ ਚੇਤਾਵਨੀ ਪੱਤਰ ਪੂਰੇ ਪੰਜਾਬ 'ਚ ਦਿੱਤਾ ਜਾ ਰਿਹਾ ਹੈ। ਉਹ ਚੇਤਾਵਨੀ ਪੱਤਰ ਦੇ ਉੱਤੇ ਜੇ ਸਰਕਾਰ ਨੇ ਧਿਆਨ ਨਾ ਦਿੱਤਾ, ਫਿਰ ਸਨਾਤਨ ਦੀ ਲੜਾਈ ਜਿਹੜੀ ਹੈ ਪੜਾਅਵਾਰ ਚੱਲੇਗੀ। ਉਸ ਅੰਦੋਲਨ ਦੀ ਇਹ ਪਹਿਲੀ ਕੜੀ ਹੈ, ਨਾ ਇਹ ਪਹਿਲੀ ਹੈ ਨਾ ਆਖਰੀ ਹੈ। ਸਨਾਤਨ ਹਿੰਦੂ ਧਰਮ ਦਾ ਅੰਦੋਲਨ ਗਊ ਇਨਸਾਫ ਮੋਰਚਾ ਦੇ ਬੈਨਰ ਤਲੇ ਚੱਲੇਗਾ। ਅੱਜ ਇੱਥੋਂ ਸਮੂਹ ਹਿੰਦੂ ਸੰਗਠਨਾਂ ਨੇ ਸਾਰੇ ਹਿੰਦੂ ਸਮਾਜ ਨੂੰ ਅਪੀਲ ਕੀਤੀ ਹੈ, ਸਾਰੇ ਹਿੰਦੂ ਸੰਗਠਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਰੇ ਬੜੀ ਸੰਖਿਆ ਦੇ ਵਿੱਚ ਸ਼ਾਮਲ ਹੋਣ। ਇਹਦੇ ਵਿੱਚ ਕਿਸੇ ਇੱਕ ਸੰਗਠਨ ਦਾ ਕੋਈ ਵੀ ਨੇਤਰਤਵ ਨਹੀਂ ਹੈ, ਸਾਰੇ ਹਿੰਦੂ ਸੰਗਠਨਾਂ ਦਾ ਨੇਤਰਤਵ ਹੈ ਔਰ ਗਊ ਇਨਸਾਫ ਮੋਰਚੇ ਦੇ ਤਹਿਤ ਉਹ ਸਾਰੇ ਆਪਣੇ ਆਪਣੇ ਸੰਗਠਨਾਂ ਦੇ ਬੈਨਰ ਝੰਡੇ ਲੈ ਕੇ ਆ ਸਕਦੇ ਹੈ। ਮੈਂ ਇਸ ਤਰ੍ਹਾਂ ਦੀ ਬੇਨਤੀ ਅੱਜ ਇਸ ਮੀਟਿੰਗ ਰਾਹੀਂ ਕੀਤੀ।
ਗੁਪਤਾ ਜੀ, ਜੋ ਚੇਤਾਵਨੀ
ਅੱਜ
चीजें होंगी जो आम लोगों को पता लग सके या जो सनातनी उनको पता लग सके उसमें डिमांड क्या है आप लोगों की?
चेतावनी पत्र में 10 सूत्र रखे जा रहे हैं और वो चेतावनी पत्र पूरे पंजाब को दिया जाएगा। उसमें जो प्रमुख दो तीन बातें मैं आपको बता रहा हूँ, बाकी सब मांग पत्र चेतावनी पत्र आ जाएगा। सबसे पहले गौ हत्या जो है पंजाब में पूरी तरह बंद होनी चाहिए। नंबर गौ कर रहे हैं, सनातन धर्म गौ समझती है, तो हमारी माता की हत्या करने वालों पर 302 के तहत मुकदमा चलना चाहिए। और जीवित जीवित व्यक्ति के हत्या के खिलाफ जो धारा लगती है वही हमारी गौ माता की हत्या के खिलाफ धारा लगनी चाहिए। तीसरा, जो गौ सेंस इकट्ठा होता है, क्योंकि हमारे मंदिर की गोलक और गौ माता के नाम से जो टैक्स लगाया जाता है वो सरकार के पास चला जा रहा है। उल्टा हमें ताना दिया जाता है कि आपकी गौ माता, आपके पिताजी सड़क पे घूम रहे हैं, आप प्रबंध नहीं कर रहे। हमारे मंदिर की गोलक आप ले जा रहे हो, हमसे टैक्स सारा आप ले जा रहे हो गौ सेंस के नाम पे, तो हमारी गौशालाओं को आप कुछ दे नहीं रहे। अगर हमारे मंदिर हमें दे दो, उनकी गोलक दे दो, गौ सेंस का पैसा हमें दे दो, हम अपनी गौ माता को, गौ वंश को सोने की गौशाला में पालने की समर्था रखते हैं, क्योंकि ये वो सनातन है जहां ऑक्सीजन नहीं मिलती बाबा अमरनाथ तूफानी के यहाँ, जहां जिहादियों ने सिलेंडर ले जाने पे टैक्स लगाया था, वहां सनातन ने ऐसे लंगर लगाए, लिखा कि जो लंगर में वस्तु नहीं मिल रही वो आप हमें बताएं, लाखों रुपया इनाम दिया जाएगा। इस कौम की समर्था है कि हम सोने की गौशाला में गौओं को पाल सकते हैं, पर ये गौ सेंस हमें बताओ, जो हजारों करोड़ रुपए आपके पास इकट्ठा हुआ है वो धन आपने किसको दिया? ऐसी काफी मांगों के तहत और बांग्लादेश के हिंदुओं को इंसाफ मिले, एक जंग हिंदुस्तान की सरकार लड़े, क्योंकि एक जंग लड़के हमने बांग्लादेश बनाया था, हिंदुओं को इंसाफ दिलाने के एक जंग लड़ी जाए, ये भी मांग होगी। बांग्लादेश वर्ल्ड के मैप से मिटा दिया जाए, जो सनातन को मिटाना चाह रहा है उसे वर्ल्ड के मैप से मिटाया जाए, ये भी हमारी मांग।
ਪਵਨ ਜੀ, ਜਿੱਦਾਂ ਕਿ ਐਕਸੀਡੈਂਟ 'ਚ ਜਾਂ ਕਿਸੇ ਗਊਸ਼ਾਲਾ 'ਚ ਗਾਂ ਦੀ ਡੈਥ ਹੋ ਜਾਂਦੀ ਆ ਤੇ ਉਹਨਾਂ ਦਾ ਮਤਲਬ ਲੋਕ ਜਿੱਦਾਂ ਕਈ ਦਿਨਾਂ ਤੱਕ ਚੱਕਦੇ ਨਹੀਂ ਆ ਤੇ ਉਹ ਤੋਂ ਕੁੱਕੜ ਚੱਕ ਲੈਂਦੇ ਕਰਦੇ, ਕਿ ਇੱਦਾਂ ਦਾ ਨਹੀਂ ਹੋ ਸਕਦਾ ਕਿ ਜਿੱਦਾਂ ਬੰਦਿਆਂ ਦਾ ਸੰਸਕਾਰ ਹੁੰਦਾ, ਇਹਨਾਂ ਦਾ ਵੀ ਕੋਈ ਇੱਦਾਂ?
ਇਹੀ ਅਸੀਂ ਮੰਗ ਕਰ ਰਹੇ ਹਾਂ ਵੀ ਜੇ ਗਊ ਸੈਂਸ ਦਾ ਪੈਸਾ ਤੁਸੀਂ ਲੈ ਰਹੇ ਹੋ, ਮੰਦਰ ਦੀ ਗੋਲਕ ਤੁਸੀਂ ਲੈ ਜਾ ਰਹੇ ਹੋ, ਤਾਂ ਫਿਰ ਇਹ ਵਿਵਸਥਾ ਕਿਉਂ ਨਹੀਂ ਬਣਾ ਰਹੇ? ਜੇ ਪੰਜਾਬ ਦਾ ਕੋਈ ਨਾਗਰਿਕ ਗਊ ਵੰਸ਼ ਜਾਂ ਪਸ਼ੂ ਵੰਸ਼ ਨਾਲ ਟਕਰਾ ਕੇ ਮਰ ਰਿਹਾ ਹੈ, ਤਾਂ ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਪੈਸਾ ਤੁਸੀਂ ਲੈ ਰਹੇ ਹੋ ਗਊ ਸੈਂਸ ਦਾ, ਮੰਦਰ ਦੀ ਗੋਲਕ ਤੁਸੀਂ ਲੈ ਜਾ ਰਹੇ ਹੋ ਤੇ ਪ੍ਰਬੰਧ ਕੌਣ ਕਰੇਗਾ? ਗਊਸ਼ਾਲਾ ਆਪਣੇ ਦਾਨ ਤੇ ਚੱਲ ਰਹੀ ਹੈ। ਉਹ ਗਊ ਸੈਂਸ ਦਾ ਪੈਸਾ ਗਊਸ਼ਾਲਾਵਾਂ ਨੂੰ ਦਿਓ, ਗਊ ਰਕਸ਼ਾ ਦਲ ਨੂੰ ਦਿਓ, ਤਾਂ ਕਿ ਗਊ ਰਕਸ਼ਾ ਦਲ, ਗਊਸ਼ਾਲਾਵਾਂ ਮਿਲ ਕੇ ਗਊ ਵੰਸ਼ ਦੀ ਸਾਂਭ ਸੰਭਾਲ ਕਰ ਸਕਣ।
ਸਰ, ਇਹ ਅੰਦੋਲਨ ਨਾਲ ਤੁਹਾਨੂੰ ਲੱਗਦਾ ਕਿੰਨਾ ਕੁ ਫਰਕ ਪਏਗਾ, ਕੁਝ ਕਮੀ ਆਏਗੀ?
ਦੇਖੋ, ਅੰਦੋਲਨ ਦੀ ਪਹਿਲੀ ਕੜੀ ਹੈ, ਇਹ 'ਚ ਸਮਾਜ ਜੁੜੇਗਾ ਔਰ ਜਦ ਸਮਾਜ ਜੁੜਦਾ ਹੈ ਤੇ ਅੰਦੋਲਨ ਜਿਹੜਾ ਪ੍ਰਖਰ ਹੁੰਦਾ ਹੈ, ਮਜ਼ਬੂਤ ਹੁੰਦਾ ਹੈ, ਜਾਗਰਤੀ ਆਉਂਦੀ ਹੈ। ਫਗਵਾੜੇ ਗਊ ਮਾਤਾ ਨੂੰ ਜ਼ਹਿਰ ਦੇ ਦਿੱਤਾ ਗਿਆ, ਉੱਥੇ ਕੋਈ ਚੀਜ਼ ਮਿਲਾ ਕੇ ਦੇ ਦਿੱਤੀ ਗਈ। ਅਸੀਂ ਜਿਹੜਾ ਹੈ ਆ ਕੇ ਸੂਚਨਾਵਾਂ ਆ ਰਹੀਆਂ, ਤਾਂ ਰਾਤ ਭਰ ਗਊ ਭਗਤਾਂ ਨੇ ਜਾਗ ਕੇ ਦਾਨ 'ਚ ਦਿੱਤੇ ਹੋਏ ਦਵਾਈਆਂ ਦੇ ਜ਼ੋਰ ਨਾਲ 22 ਗਊਆਂ ਨੂੰ ਬਚਾਇਆ। ਤਾਂ ਅੰਦੋਲਨ ਜਦੋਂ ਸਨਾਤਨ ਨੂੰ ਜਗਾਏਗਾ, ਗਊ ਪ੍ਰੇਮੀਆਂ ਨੂੰ ਜਗਾਏਗਾ, ਤਾਂ ਜ਼ਰੂਰ ਗਊ ਵੰਸ਼ ਦੇ ਪ੍ਰਤੀ ਜਾਗਰਤੀ ਆਏਗੀ। ਜਿਵੇਂ ਸਤੀਸ਼ ਜੀ ਨੇ ਕਿਹਾ ਵੀ ਕੁੰਭ ਤੇ ਇਸ਼ਨਾਨ ਕਰਨ ਜਾ ਰਹੇ ਹੋ, ਉਸ ਤੋਂ ਪਹਿਲਾਂ ਗਊ ਮਾਤਾ ਦੀ ਸੇਵਾ ਦੇ ਲਈ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਬਾਹਰ ਗਊ ਮਾਤਾ ਨੂੰ ਬਚਾਉਣ ਲਈ ਜਿਹੜੇ ਧਰਨੇ ਲਗਾਏ ਜਾ ਰਹੇ, ਇਹ ਵੀ ਇੱਕ ਕੁੰਭ ਹੈ, ਕੁੰਭ ਦੀ ਸੰਗਿਆ ਦਿੱਤੀ ਹੈ। ਇਹਦੇ 'ਚ ਵੀ ਡੁਬਕੀ ਲਗਾਓ, ਪਰਿਵਾਰ ਸਮੇਤ ਸ਼ਾਮਲ ਹੋ, ਤਾਂ ਕਿ ਗਊ ਮਾਤਾ, ਜਿਸ ਨੂੰ ਭਗਵਾਨ ਕ੍ਰਿਸ਼ਨ ਨੇ ਧਰਮ ਦਾ ਪ੍ਰਤੀਕ ਬਣਾਇਆ, ਜਿਸ 'ਚ 33 ਕੋਟੀ ਸਨਾਤਨ ਧਰਮ ਦੇ ਦੇਵੀ ਦੇਵਤਾ ਨਿਵਾਸ ਕਰਦੇ ਆ, ਉਹਨਾਂ ਦਾ ਆਸ਼ੀਰਵਾਦ ਮਿਲੇ। ਇਹ ਅੱਜ ਸਤੀਸ਼ ਜੀ ਨੇ ਬਹੁਤ ਸੁੰਦਰ ਗੱਲ ਕਹੀ।
ਗਊ ਦੀ ਗੱਲ ਕਰ, ਪੰਜਾਬ ਸਰਕਾਰ ਦੇ ਕਮਿਸ਼ਨ ਵੀ ਬਣਿਆ ਹੋਇਆ ਹੈ, ਸਰਕਾਰ ਦੇ ਗਊ ਸੇਵਾ ਕਮਿਸ਼ਨ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਿੱਟਾ ਹਾਥੀ ਹੈ। ਸਰਹੰਦ 'ਚ ਗਊ ਹੱਤਿਆ ਹੋ ਗਈ, ਗਊ ਸੇਵਾ ਕਮਿਸ਼ਨ ਗਏ ਹੀ ਨਹੀਂ, ਕੋਈ ਨਾ ਮੈਂਬਰ ਗਿਆ, ਨਾ ਉਹਦਾ ਚੇਅਰਮੈਨ ਗਿਆ। ਸਰਹੰਦ ਦੇ ਵਿੱਚ ਇੰਨੀ ਵੱਡੀ ਗਊ ਹੱਤਿਆ ਕਾਂਡ ਹੋ ਗਈ, ਗਊ ਸੇਵਾ ਕਮਿਸ਼ਨ ਦਾ ਚੇਅਰਮੈਨ ਤਾਂ ਜਾਣਾ ਦੂਰ ਦੀ ਗੱਲ ਹੈ। ਅਮਨ ਅਰੋੜਾ ਜੀ ਉਸ ਦਿਨ ਉਤੋਂ ਕਾਲੀ ਮਾਤਾ ਮੰਦਿਰ ਤੋਂ ਮੱਥਾ ਟੇਕ ਕੇ ਆਪਣੀ ਯਾਤਰਾ ਤੇ ਅੰਮ੍ਰਿਤਸਰ ਜਾ ਰਹੇ ਸੀ। ਉਹ ਸਰਹੰਦ ਦੀ ਨਹਿਰ ਔਰ ਪੁਲ ਔਰ ਗਊ ਹੱਤਿਆ ਕਾਂਡ ਦਾ ਘਟਨਾ ਸਥਲ ਮਹਜ ਉੱਥੋਂ 30-40 ਮੀਟਰ ਦੂਰ ਸੀਗਾ, ਪਰ ਉਹ ਕਾਫਲਾ ਰੋਕ ਕੇ ਉੱਥੇ ਤੱਕ ਜਾਣਾ ਮੁਨਾਸਬ ਨਹੀਂ ਸਮਝੇ। ਤਾਂ ਅਸੀਂ ਕੀ ਉਮੀਦ ਕਰ ਸਕਦੇ ਹਾਂ ਗਊ ਸੇਵਾ ਕਮਿਸ਼ਨ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਕਿ ਗਊ ਮਾਤਾ ਦੇ ਪ੍ਰਤੀ ਸੰਵੇਦਨਸ਼ੀਲ ਕਿੰਨੇ ਹੈ? ਹਾਂ, ਠੀਕ ਹੈ, ਫਗਵਾੜੇ ਹਿੰਦੂ ਸਮਾਜ ਦਾ ਰੋਸ ਸੜਕਾਂ ਤੇ ਆਇਆ, ਬੰਦ ਹੋ ਗਿਆ, ਤਾਂ ਅਮਨ ਅਰੋੜਾ ਜੀ ਨੇ ਬਿਆਨ ਦੇ ਦਿੱਤਾ ਵੀ ਸ਼ਰਾਰਤੀ ਬਖਸ਼ੇ ਨਹੀਂ ਜਾਣਗੇ। ਸ਼ਰਾਰਤ ਹੋਈ ਕਿਵੇਂ? ਅੱਜ ਤੱਕ ਪਕੜੇ ਕਿਉਂ ਨਹੀਂ ਗਏ? ਸਰਹੰਦ ਵਾਲੇ ਤੁਸੀਂ ਤਿੰਨ ਹਤਿਆਰੇ ਪਕੜ ਰਹੇ ਹੋ, ਪਕੜ ਰਹੇ ਹੋ ਗਊ ਸਲਾਟਰ ਐਕਟ ਦੇ ਤਹਿਤ, ਔਰ ਤੁਹਾਡਾ ਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਹੈ, ਪਸ਼ੂਆਂ ਦੇ ਹਤਿਆਰੇ ਨੂੰ ਪਕੜ ਲਿਆ ਗਿਆ। ਹਿੰਦੂ ਜਿਹਨੂੰ ਆਪਣੀ ਮਾਂ ਸਮਝਦਾ ਹੈ, ਗਊ ਮਾਤਾ ਸਮਝਦਾ ਹੈ, ਉਹਨੂੰ ਤੁਸੀਂ ਪਸ਼ੂ ਦੀ ਸੰਗਿਆ ਦੇ ਰਹੇ ਹੋ। ਇਹ ਤਾਂ ਤੁਹਾਡੀ ਸੰਵੇਦਨਸ਼ੀਲਤਾ ਹੈ।
ਅੰਦੋਲਨ ਦੇ ਨਾਲ ਨਾਲ ਆਪਣੇ ਜਿਹੜੇ ਸੰਗਠਨ ਹੈਗੇ, ਆਪਣੇ ਪੱਧਰ ਦੇ ਉੱਤੇ ਆਪਣੇ ਬੱਚਿਆਂ ਨੂੰ ਜਾਂ ਯੂਥ ਨੂੰ ਅਵੇਅਰ ਕਰਨ ਕਿ ਗਊ ਦੀ ਕੀ ਵੈਲਿਊ ਹੈ।
ਅਸੀਂ ਅਪੀਲ ਕੀਤੀ ਹੈ, ਅੱਜ ਸਮਾਜ ਨੂੰ ਅਪੀਲ ਕੀਤੀ ਹੈ ਔਰ ਉਸ ਅਪੀਲ ਦਾ ਕਿੰਨਾ ਅਸਰ ਹੋਏਗਾ, ਹੌਲੀ ਹੌਲੀ ਇਸ ਅਪੀਲ ਦੇ ਨਾਲ ਲੋਕ ਜੁੜਨਗੇ ਔਰ ਸਮਾਜ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਗੱਲ ਜਾਏਗੀ। ਅਸੀਂ ਸਮਝਦੇ ਹਾਂ ਕਿ ਇਹ ਅੰਦੋਲਨ ਪਵਨ ਗੁਪਤਾ ਦਾ ਨਹੀਂ ਹੈ, ਸਤੀਸ਼ ਦਾ ਨਹੀਂ ਹੈ ਜਾਂ ਮੰਚ ਤੇ ਬੈਠੇ ਹੋਏ ਨੇਤਾਵਾਂ ਦਾ ਨਹੀਂ ਹੈ, ਇਹ ਸਨਾਤਨ ਧਰਮ ਦਾ ਅੰਦੋਲਨ ਹੈ। ਤਾਂ ਸਨਾਤਨੀ ਜ਼ਰੂਰ ਇਸ ਗੱਲ ਦਾ ਸੰਗਿਆਨ ਲੈਣਗੇ। ਅਸੀਂ ਆਪਣੇ ਵੱਲੋਂ ਉਹਨਾਂ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਔਰ ਅਸੀਂ ਸਮਝਦੇ ਹਾਂ ਕਿ ਸਨਾਤਨ ਜ਼ਰੂਰ ਜਾਗੇਗਾ, ਬੰਗਲਾਦੇਸ਼ੀ ਹਿੰਦੂਆਂ ਲਈ ਵੀ ਜਾਗੇਗਾ ਔਰ ਸਨਾਤਨ ਦੀ ਜਿਹੜੀ ਧਰਮ ਮਾਤਾ ਹੈ, ਗਊ ਮਾਤਾ, ਉਹਦੇ ਲਈ ਵੀ ਜਾਗੇਗਾ।
ਪੰਜਾਬ ਦੇ ਵਿੱਚ ਨਾ ਹਿੰਦੂ ਆਇਆ, ਉਸ ਨੂੰ ਅਸੀਂ ਦੇਖ ਰਿਹਾ ਕਿ ਖਾਣਾ ਦੇਖ
ਹਿੰਦੂ ਨੇਤਾ ਹੋਰ ਵੀ ਹੋਣੇ ਚਾਹੀਦੇ ਹੈ, ਸਾਰੇ ਮਿਲ ਜੁਲ ਕੇ ਕੰਮ ਕਰਨ।
ਹੈਡ ਆਫ ਸਟੇਟ।
ਜਦੋਂ ਜਦੋਂ ਸਨਾਤਨ ਜਾਗ ਜਾਏਗਾ ਤਾਂ ਫਿਰ ਜਿਵੇਂ ਹਿੰਦੁਸਤਾਨ 'ਚ ਸਰਕਾਰ ਬਦਲ ਗਈ ਹੈ, ਉੱਥੇ ਲੋਕ ਆ ਗਏ, ਪੰਜਾਬ 'ਚ ਵੀ ਜਦ ਸਨਾਤਨ ਜਾਗੇਗਾ, ਹਿੰਦੂ ਹਿੱਤ ਦੀ ਗੱਲ ਕੀਤੀ ਜਾਏਗੀ। ਹੁਣ ਤਾਂ ਹਿੰਦੂ ਹਿੱਤ ਦੀ ਗੱਲ ਕਰਨਾ ਉਹਨਾਂ ਨੂੰ ਆਪਣੀ ਰਾਜਨੀਤੀ 'ਚ ਖਤਰਾ ਸਮਝਦੇ ਹੈ। ਜਦੋਂ ਖਤਰਾ ਨਹੀਂ ਸਮਝਣਗੇ, ਲਾਭਦਾਇਕ ਸਮਝਣਗੇ ਤੇ ਸਰਕਾਰ ਇੱਥੇ ਵੀ ਬਣੇਗੀ, ਜ਼ਰੂਰ ਬਣੇਗੀ। ਸਤੀਸ਼ ਜੀ ਹੈ ਗਊ ਰਕਸ਼ਾ ਦਲ ਦੇ ਪ੍ਰਧਾਨ, ਇਹਨਾਂ ਨਾਲ।
ਸਰ, ਇੱਕ ਵਾਰੀ ਦੇਖਿਆ ਕਿ ਬੁੱਚੜਖਾਨੇ ਜਿਹੜੇ ਆ, ਸੁਣਨ ਚ ਆਇਆ ਕਿ ਜ਼ਿਆਦਾਤਰ ਹਿੰਦੂ ਬੰਦੇ ਆ, ਕਿ ਉਹਨਾਂ ਨੂੰ ਵੀ ਬੰਦ ਕਰਾ
ਇਹ ਆਰੋਪ ਹੈ, ਇਹ ਆਰੋਪ ਹੈ, ਕੋਈ ਸਬੂਤ ਹੈ ਤਾਂ ਦੱਸੋ। ਐਸਾ ਕੋਈ ਵੀ ਵਿਅਕਤੀ ਹੋਏਗਾ, ਸਨਾਤਨ ਉਹਦੇ ਖਿਲਾਫ ਕਮਰ ਕਸੇਗੀ।
ਜੈ ਗੋ ਮਾਤਾ ਕੀ ਜੈ, ਸ਼੍ਰੀ ਰਾਮ। ਜਿਸ ਤਰ੍ਹਾਂ 4-5 ਸਾਲਾਂ ਤੋਂ ਪੰਜਾਬ ਦੇ ਅੰਦਰ ਜਿਹੜਾ ਗਊ ਹੱਤਿਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਇਹ ਸਨਾਤਨੀਆਂ ਦਾ ਮੈਂ ਤਾਂ ਇਹ ਕਹਾਂਗਾ ਹੁਣ ਸਬਰ ਦਾ ਜਿਹੜਾ ਬੰਨ੍ਹ ਹੈ, ਉਹ ਟੁੱਟ ਚੁੱਕਿਆ। ਇਹ ਜਿਹੜਾ ਅੰਦੋਲਨ ਹੈ, ਇਹ ਸਿਰਫ ਸਨਾਤਨੀ ਲੀਡਰਾਂ ਦਾ ਅੰਦੋਲਨ ਨਹੀਂ ਰਿਹਾ, ਇਹ ਜਨ ਅੰਦੋਲਨ ਬਣ ਚੁੱਕਿਆ। ਤੁਸੀਂ ਦੇਖਣਾ 16 ਤਰੀਕ ਨੂੰ ਜਨ ਸੈਲਾਬ ਆਏਗਾ ਔਰ ਹਜ਼ਾਰਾਂ ਦੀ ਤਾਦਾਦ 'ਚ ਹਰ ਡੀਸੀ ਦਫ਼ਤਰ ਅੱਗੇ ਸ਼ਾਂਤੀਪੂਰਵਕ ਜੋ ਅਸੀਂ ਆਦੇਸ਼ ਕਰਿਆ, ਧਰਨਾ ਦਿੱਤਾ ਜਾਊਗਾ, ਚੇਤਾਵਨੀ ਦਿੱਤੀ ਜਾਊਗੀ, ਤਾਂ ਕਿ ਸਾਡੀ ਜਿਹੜੀ ਮੁੱਖ ਮੰਗ ਹੈ, ਜਿਸ ਤਰ੍ਹਾਂ ਮਹਾਰਾਸ਼ਟਰ ਦੇ ਅੰਦਰ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਮਿਲਿਆ, ਪੰਜਾਬ ਦੇ ਅੰਦਰ ਵੀ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਮਿਲੇ, ਕਿਉਂਕਿ ਇਹ ਜਿਹੜੀ ਧਰਤੀ ਹੈ, ਇਹ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਇਸ ਧਰਤੀ ਤੇ ਗੁਰੂ ਸਾਹਿਬ ਨੇ ਜਦੋਂ ਖਾਲਸੇ ਦੀ ਸਾਜਨਾ ਕੀਤੀ ਤਾਂ ਉਹਨਾਂ ਨੂੰ ਇੱਕੋ ਹੀ ਸ਼ਪਥ ਦਿਲਾਈ ਗਈ, ਗਊ ਗਰੀਬ ਦੀ ਰੱਖਿਆ ਕਰਨੀ। ਤਾਂ ਮੈਂ ਇਹ ਕਹਾਂਗਾ ਸਾਰੇ ਸਨਾਤਨੀਆਂ ਦਾ ਤਾਂ ਫਰਜ਼ ਬਣਦਾ ਹੀ ਹੈ, ਪਰ ਜਿਹੜੇ ਅਸਲੀ ਗੁਰੂ ਦੇ ਸਿੰਘ ਹੈ, ਉਹਨਾਂ ਦਾ ਵੀ ਗਊ ਦੀ ਰੱਖਿਆ ਕਰਨ ਦਾ ਪਹਿਲਾ ਫਰਜ਼ ਬਣਦਾ। ਇਸ ਕਰਕੇ ਇਹ ਧਰਤੀ ਹੈ ਜਿਹੜੀ ਗਊ ਹੱਤਿਆ ਤੋਂ ਮੁਕਤ ਹੋਣੀ ਚਾਹੀਦੀ ਹੈ। ਜੇ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਮਿਲਦਾ ਤਾਂ ਪੰਜਾਬ ਦਾ ਜਿਹੜਾ ਨਾਂ ਹੈ ਪੂਰੇ ਹਿੰਦੁਸਤਾਨ 'ਚ ਚਮਕੇਗਾ ਤੇ ਜਿਹੜੀ ਕਾਨੂੰਨ ਹੈ, ਫਿਰ ਸਾਨੂੰ ਕਾਨੂੰਨ ਦੀ ਮੰਗ ਕਰਨ ਦੀ ਲੋੜ ਨਹੀਂ ਹੈ। ਜਦੋਂ ਰਾਜੇ ਮਾਤਾ ਦਾ ਦਰਜਾ ਮਿਲ ਗਿਆ ਤਾਂ ਕਾਨੂੰਨ ਆਟੋਮੈਟਿਕਲੀ ਸਖਤ ਹੋ ਜਾਣਗੇ। ਦੂਸਰੇ ਪਾਸੇ ਜਿਸ ਤਰ੍ਹਾਂ ਗੁਪਤਾ ਜੀ ਨੇ ਕਿਹਾ, ਬੰਗਲਾਦੇਸ਼ ਦੇ ਅੰਦਰ ਸਾਡੇ ਹਿੰਦੂਆਂ ਨਾਲ ਧੱਕਾ ਹੋ ਰਿਹਾ, ਇਹ ਵੀ ਕਹਿਣਾ ਚਾਹਾਂਗਾ, ਗਊ ਦੇ ਬਚਣ ਨਾਲ ਧਰਮ ਬਚਦਾ। ਜੇ ਹਿੰਦੂ ਬਚੇਗਾ ਤਾਂ ਵੀ ਗਊ ਬਚੂਗੀ, ਜੇ ਹਿੰਦੂ ਹੀ ਖਤਮ ਹੋ ਗਿਆ ਇੱਥੋਂ ਤਾਂ ਮੈਂ ਸਮਝਦਾ ਗਊ ਮਾਤਾ ਵੀ ਧਰਤੀ ਤੋਂ ਅਲੋਪ ਹੋ ਜੂਗੀ, ਫਿਰ ਧਰਤੀ ਨੂੰ ਕੋਈ ਨਹੀਂ ਬਚਾ ਸਕਦਾ। ਜਿੱਥੇ ਜਿੱਥੇ ਗਊ ਮਾਤਾ ਅਲੋਪ ਹੋਈ ਆ, ਤੁਸੀਂ ਦੇਖਿਆ ਆਪਣੇ ਦੇਸ਼ ਦੇ ਅੰਦਰ, ਉੱਥੇ ਉੱਥੇ ਜਿਹਾਦੀਆਂ ਦਾ ਰਾਜ ਹੋ ਗਿਆ।
क्योंकि सर, Mohali में आप लोगों ने बैठक की है, इतना बड़ा संगठन आपके साथ हुआ, आप लोगों के शहर के बड़े बड़े लीडर इकट्ठे हुए, इस चीज़ को आप किस तरह देखते हैं?
ਇਹ ਬਹੁਤ, ਮੈਂ ਤਾਂ ਕਹਿ ਰਿਹਾ, ਇਹ ਇੱਕ ਸੰਕੇਤ ਹੈ, ਇਹ ਇੱਕ ਬਹੁਤ ਵੱਡਾ ਸੰਕੇਤ ਹੈ। ਗਊ ਮਾਤਾ ਦੀ ਜਿਹੜੀ ਹੱਤਿਆ ਹੋ ਰਹੀ ਹੈ, ਉਸ ਨੂੰ ਬੰਦ ਕਰਨ ਦਾ ਸੰਦੇਸ਼ ਹੈ। ਸਾਰੇ ਸਨਾਤਨੀਆਂ ਦਾ ਜਿਹੜਾ ਮੈਂ ਕਹਾਂਗਾ ਸਬਰ ਦਾ ਬੰਨ੍ਹ ਟੁੱਟ ਚੁੱਕਿਆ, ਉਹ ਸਾਰੇ ਇਕਜੁੱਟ ਹੋ ਕੇ ਗਊ ਮਾਤਾ ਨੂੰ ਬਚਾਉਣ ਵਾਸਤੇ ਇੱਥੇ ਇਸੇ ਕਰਕੇ ਪਹੁੰਚੇ ਆ। ਉਹਨਾਂ ਨੂੰ ਪਤਾ ਵੀ ਇੱਥੇ ਜਿਹੜੀ ਗੱਲ ਹੋਣੀ ਹੈ, ਕੋਈ ਰਾਜਨੀਤਿਕ ਗੱਲ ਨਹੀਂ ਹੋਣੀ, ਇੱਥੇ ਸਿਰਫ ਗਊ ਮਾਤਾ ਨੂੰ ਬਚਾਉਣ ਵਾਸਤੇ ਜਿਹੜਾ ਸੰਘਰਸ਼ ਸ਼ੁਰੂ ਹੋਣ ਜਾ ਰਿਹਾ, ਉਹਦੇ ਅੰਦਰ ਹਿੱਸਾ ਲੈਣ ਆਏ ਆ। ਆਉਣ ਵਾਲੇ ਸਮੇਂ 'ਚ ਦੇਖਣਾ, ਇਹੀ ਜਿਹੜਾ ਸੰਘਰਸ਼ ਹੈ, ਇਹ ਬਹੁਤ ਵੱਡਾ ਅੰਦੋਲਨ ਬਣ ਕੇ ਸਾਹਮਣੇ ਆਏਗਾ, ਤਾਂ ਸਰਕਾਰਾਂ ਨੂੰ ਸਾਡੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਦੇਣਾ ਪਊ।
ਸਰ, ਤੁਸੀਂ ਬੰਗਲਾਦੇਸ਼ ਦੀ ਗੱਲ ਕੀਤੀ ਕਿ ਬੰਗਲਾਦੇਸ਼ 'ਚ ਆਪਣੇ ਹਿੰਦੂਆਂ ਤੇ ਬਹੁਤ ਅਤਿਆਚਾਰ, ਲੇਕਿਨ ਇੰਡੀਆ 'ਚ, ਬੰਗਾਲ 'ਚ ਤੇ ਅਸਾਮ 'ਚ ਤੇ ਹੋਰ ਹਰ ਜਗ੍ਹਾ ਰੋਹਿੰਗਿਆ ਮੁਸਲਮਾਨ ਤੇ ਬੰਗਲਾਦੇਸ਼ੀ ਘੁਸਪੈਠੀਏ ਵੜੇ ਹੋਏ, ਕਿਆ ਉਹਨਾਂ ਨੂੰ ਨਹੀਂ ਕੱਢਣਾ ਚਾਹੀਦਾ?
ਮੈਂ ਤਾਂ ਕੱਢਣਾ ਕਹਿ ਰਿਹਾ ਤੁਸੀਂ, ਮੈਂ ਤਾਂ ਕਹਿ ਰਿਹਾ ਜੇ ਇੱਕ ਬੰਦਾ ਸਾਡਾ ਮਾਰਨ ਹਿੰਦੂ, ਇੱਥੇ 10 ਬੰਗਲਾਦੇਸ਼ੀ ਮੁਸਲਮਾਨ ਮਾਰਨੇ ਚਾਹੀਦੇ ਸਾਨੂੰ, ਜੇ ਸਾਡੀ ਜ਼ਮੀਰ ਜਾਗਦੀ ਹੈ।
ਸਰ, ਜਦੋਂ ਗਊ ਮਾਤਾ ਕਈ ਵਾਰ ਸੱਟ ਲੱਗਦੀ ਹੈ ਗਊਆਂ ਦੇ, ਗੱਡੀਆਂ ਨਹੀਂ ਮਿਲਦੀਆਂ। ਮੈਂ ਇਸ ਚੀਜ਼ ਦਾ ਗਵਾਹ ਹੈਗਾ, ਕਈ ਮੈਂ ਐਨਜੀਓ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ, ਸਿਰਫ ਗੱਡੀਆਂ ਕਰਕੇ ਉਹ ਡਿਲੇ ਹੋ ਜਾਂਦਾ ਉਹਨਾਂ ਦਾ, ਜਿਹੜਾ ਉਹਨਾਂ ਦਾ ਇਲਾਜ ਹੋਣਾ ਚਾਹੀਦਾ। ਇਸ ਵਾਰ ਤੁਸੀਂ ਕੋਈ ਵਿਵਸਥਾ ਕਰੋਗੇ?
ਦੇਖੋ, ਇਹ ਤਾਂ ਸਰਕਾਰ ਨੂੰ ਚਾਹੀਦਾ ਕਾਊ ਸੈਸ ਜਿਹੜਾ।
ਇਸੇ ਕਰਕੇ ਅਸੀਂ ਮੰਗ ਕੀਤੀ ਹੈ ਨਾ ਵੀ ਜਿਹੜਾ ਗਊ ਸੈਂਸ ਹੈ, ਜਿਹੜਾ ਤੁਸੀਂ ਇੰਨੀਆਂ ਵਸਤਾਂ ਤੇ ਇਕੱਠੀਆਂ ਕਰ ਰਹੇ ਹੋ, ਉਹ ਗਊ ਸੈਂਸ ਗਊਸ਼ਾਲਾਵਾਂ ਨੂੰ ਡਾਇਵਰਟ ਕਰੋ।
ਪਰ ਨਿਗਮ ਤੋਂ ਗੱਡੀਆਂ ਆਉਂਦੀਆਂ ਨਹੀਂ ਹੈਗੀਆਂ, ਉਹਨਾਂ ਨੇ ਬਹਾਨੇ ਲਾ
ਤੇ ਨਿਗਮ ਕੰਮ ਨਹੀਂ ਕਰ ਰਿਹਾ ਨਾ, ਗਊਸ਼ਾਲਾਵਾਂ ਜਿਹੜੀ ਨਿੱਜੀ ਗਊਸ਼ਾਲਾਵਾਂ ਹੈ ਨਾ, ਅਗਰ ਉਹਨਾਂ ਨੂੰ ਫੰਡ ਡਾਇਵਰਟ ਹੋਏਗਾ ਤਾਂ ਉਹ ਕੋਈ ਇਸ ਤਰ੍ਹਾਂ ਦੇ ਐਂਬੂਲੈਂਸ ਕ੍ਰੀਏਟ ਕਰਨਗੇ, ਜਿਹੜੇ ਜ਼ਖਮੀ ਗਊਸ਼ਾਲਾ ਜਾਂ ਜ਼ਖਮੀ ਪਸ਼ੂ ਹੈ, ਉਹਨਾਂ ਦਾ ਜਲਦੀ ਟ੍ਰੀਟਮੈਂਟ ਹੋਏਗਾ। ਹੁਣ ਜਿਹੜੇ ਕੋਈ ਸਰਕਾਰੀ ਅਧਿਕਾਰੀ ਹੈ, ਮੰਦਰ ਦਾ ਜਿਹੜਾ ਕੋਈ ਤਹਿਸੀਲਦਾਰ ਅਧਿਕਾਰੀ ਹੈ, ਉਹਦੀ ਤਹਿਸੀਲਦਾਰ ਦੀ ਕੀ ਭਾਵਨਾ ਹੈ ਸਨਾਤਨ ਦੇ ਨਾਲ? ਤੇ ਇਸੇ ਕਰਕੇ ਅਸੀਂ ਪੁੱਛ ਰਹੇ ਹਾਂ, ਹਜ਼ਾਰਾਂ ਹਜ਼ਾਰਾਂ ਕਰੋੜ ਰੁਪਇਆ ਤੁਹਾਡੇ ਕੋਲ ਪਿਆ ਹੈ, ਉਹ ਤੁਸੀਂ ਤਨਖਾਹ ਦੇ ਵਿੱਚ ਡਾਇਵਰਟ ਕਰ ਰਹੇ ਹੋ, ਉਹ ਮੰਤਰੀਆਂ ਦੀ ਕੋਠੀ ਦੇ ਨਵੀਨੀਕਰਨ 'ਚ ਕਰ ਰਹੇ ਹੋ, ਗਊ ਮਾਤਾ ਦੀ ਸੇਵਾ 'ਚ ਨਹੀਂ ਲੱਗ ਰਿਹਾ। ਗਊ ਸੇਵਾ ਕਮਿਸ਼ਨ ਜਿਹੜਾ ਬਣਿਆ, ਉਹਨੂੰ ਤੁਸੀਂ ਪੰਗੂ ਬਣਾਤਾ ਹੈ। ਕੇਵਲ ਰਾਜਨੀਤਿਕ ਨੇਤਾਵਾਂ ਦੀ ਸਹੂਲਤ ਲਈ ਚੇਅਰਮੈਨ ਦੀ ਪੋਸਟ ਨੂੰ ਇੰਜੋਏ ਕਰ ਰਹੇ ਹੋ। ਐਸੀ ਸਾਰੀ ਚੀਜ਼ਾਂ ਤੇ ਲਗਾਮ ਲਗਾਉਣ ਵਾਸਤੇ ਹੀ 16 ਤਰੀਕ ਦੇ ਇਸ ਅੰਦੋਲਨ ਦੇ ਵਿੱਚ।
ਅੱਜ ਗਊ ਇਨਸਾਫ ਮੋਰਚਾ ਦੇ ਤਹਿਤ Mohali ਦੇ ਦੋ ਫੇਸ ਰਾਧਾ ਕ੍ਰਿਸ਼ਨ ਮੰਦਿਰ ਦੇ ਵਿੱਚ ਅੱਜ ਬਹੁਤ ਭਾਰੀ ਸੰਖਿਆ ਦੇ ਵਿੱਚ ਹਿੰਦੂ ਸਮਾਜ ਦੇ ਲੋਕ ਇਕੱਠੇ ਹੋਏ ਸੀ, ਜਿਹੜੇ ਜਿਹੜੇ ਲੋਕ ਗਊ ਮਾਤਾ ਨੂੰ ਪਿਆਰ ਕਰਦੇ ਹੈ। ਔਰ ਇਹ ਸਰਕਾਰ ਨੂੰ ਇੱਕ ਚੇਤਾਵਨੀ ਅਸੀਂ ਦੇਣ ਦੇ ਲਈ 16 ਤਰੀਕ ਨੂੰ ਅਸੀਂ ਸਾਰੇ ਹੀ ਪੰਜਾਬ ਦੇ ਵਿੱਚ ਜਿੰਨੇ ਵੀ ਡੀਸੀ ਨੇ, ਸਾਰਿਆਂ ਦੇ ਕੋਲ ਜਾ ਕੇ ਆਪਣਾ ਉੱਥੇ ਅਸੀਂ ਰੋਸ ਪ੍ਰਗਟ ਕਰਾਂਗੇ। ਔਰ ਉੱਥੇ ਸਰਕਾਰ ਨੂੰ ਅਸੀਂ ਮੰਗ ਪੱਤਰ ਨਹੀਂ ਦੇਣਾ, ਅਸੀਂ ਉੱਥੇ ਜਾ ਕੇ ਚੇਤਾਵਨੀ ਪੱਤਰ ਦੇਣਾ ਹੈ ਵੀ ਜਿਹੜਾ ਇਹ ਅੰਦੋਲਨ ਹੈ, ਇਹਦੀ ਹੁਣ ਸ਼ੁਰੂਆਤ ਹੋ ਗਈ ਹੈ। ਜੇ ਸਰਕਾਰਾਂ ਦੇ ਸੁੱਤੀ ਪਈਆਂ ਸਰਕਾਰਾਂ ਨਹੀਂ ਉੱਠੀਆਂ ਤਾਂ ਪੰਜਾਬ ਦੇ ਜਨ ਜਨ ਤੱਕ ਇਹ ਗੱਲ ਪਹੁੰਚਾਉਂਗੇ ਵੀ ਸਾਡਾ ਜਿਹੜਾ ਕਾਊ ਸੈਸ ਇਕੱਠਾ ਕਰਿਆ ਜਾਂਦਾ, ਉਹਨਾਂ ਦਾ ਕਿੱਥੇ ਕਿੱਥੇ ਮਿਸਯੂਜ਼ ਹੋ ਰਿਹਾ। ਸਾਡੀ ਗਊ ਮਾਤਾ ਜਿਹੜੀ ਉਹ ਸੜਕਾਂ ਤੇ ਭੁੱਖੀ ਘੁੰਮ ਰਹੀ ਹੈ, ਬੇਸਹਾਰਾ ਘੁੰਮ ਰਹੀ ਹੈ ਔਰ ਗਊਆਂ ਦੇ ਨਿੱਤ ਕਤਲ ਹੋ ਰਹੇ ਹੈ। ਇੱਥੇ ਬੂਚੜਾਂ ਨੂੰ ਫੜਿਆ ਨਹੀਂ ਜਾ ਰਿਹਾ, ਉਹਨਾਂ ਤੇ ਪ੍ਰੋਪਰ ਜੋ ਧਾਰਾ ਬਣਦੀ ਹੈ ਉਸ ਧਾਰਾ ਦੇ ਤਹਿਤ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾ ਰਹੀ। ਸੋ ਅਸੀਂ ਇਹ ਲੋਕਾਂ 'ਚ ਜਾਗਰਤੀ ਫੈਲਾਉਂਗੇ ਤਾਂ ਜਿਹੜੇ 2 ਸਾਲ ਰਹਿ ਗਏ, ਸਰਕਾਰ ਨੂੰ ਇਹ ਚੇਤਾਵਨੀ ਹੈ ਵੀ ਉਸ ਤੋਂ ਬਾਅਦ ਫਿਰ ਤੁਹਾਡੀ ਦੁਬਾਰਾ ਸਰਕਾਰ ਨਹੀਂ ਆਊਗੀ ਪੰਜਾਬ ਦੇ ਵਿੱਚ।
ਕੀ ਟਾਈਮਿੰਗ ਰਹੇਗੀ, ਕਿੰਨੀ ਦੇਰ ਤੱਕ?
ਟਾਈਮਿੰਗ ਜੀ 12 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਸਾਡਾ ਰੋਸ ਪ੍ਰਗਟ ਹੋਏਗਾ ਡੀਸੀ Mohali ਦੇ ਸਾਹਮਣੇ।
ਗੌਤਮ ਜੀ, ਤੁਸੀਂ ਯੂਥ ਲੀਡਰ ਵੀ ਹੈਗੇ ਹੋ, ਕਿੰਨਾ ਕੁ ਯੂਥ ਉਸ ਵੇਲੇ ਪਹੁੰਚਣ ਦਾ ਅਨੁਮਾਨ ਲਗਾ ਸਕਦੇ ਆਪਾਂ ਉਸ ਦਿਨ?
ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ, ਜਿਵੇਂ ਅੱਜ ਤਕਰੀਬਨ ਤਕਰੀਬਨ 500 ਤੋਂ ਉੱਪਰ ਦੀ ਸੰਖਿਆ ਸੀਗੀ ਔਰ ਅਸੀਂ ਚੁਣਿੰਦਾ ਜੇ ਬੰਦੇ ਹਜੇ ਬੁਲਾਏ ਸੀਗੇ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੱਦਾਂ ਹਿੰਦੂ ਸਮਾਜ ਦੇ ਵਿੱਚ ਰੋਸ ਇਸ ਟਾਈਮ ਗਊ ਮਾਤਾ ਦੇ ਪ੍ਰਤੀ ਜਿਹੜਾ ਕਤਲ ਹੋ ਰਿਹਾ, ਉਹਦੇ ਪ੍ਰਤੀ ਰੋਸ ਪ੍ਰਗਟ ਹੋਇਆ।
ਤੇ ਇਹ ਸਿਰਫ ਹਿੰਦੂ ਸੰਗਠਨ ਹੀ ਇਕੱਠੇ ਹੋ ਰਹੇ ਨੇ ਕਿ ਹੋਰ
ਨਹੀਂ, ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇੱਥੇ ਜਿਹੜਾ ਗੁਰੂ ਦਾ ਸੱਚਾ ਸਿੱਖ ਹੈ, ਉਹ ਵੀ ਇਸ ਅੰਦੋਲਨ ਦੇ ਵਿੱਚ ਆਵੇ, ਕਿਉਂਕਿ ਇੱਥੇ ਗੁਰੂ ਸਾਹਿਬ ਨੇ ਕਿਹਾ ਹੋਇਆ ਹੈ ਵੀ ਗਊ ਗਰੀਬ ਦੀ ਰੱਖਿਆ ਕਰਨੀ ਹੈ।